ਲੈ ਵੀ ਦੋਸਤੋ, ਉਸ ਜੱਟ ਦੀ ਸਮਾਧ ਤੇ ਆਏ ਹੋਏ ਆ ਜਿੱਥੇ ਕਿ ਕਹਿੰਦੇ ਪਹਿਲੀ ਜਿਉਂਦੇ ਜਿਉਂਦੇ ਲਿਖਤਾ ਸੀਗਾ। ਜੇ ਟਾਹਲੀ ਦੀ ਜੇ ਗੱਲ ਕਰੀਏ, ਕਹਿੰਦੇ ਉਸ Sidhu Moose ਵਾਲਾ ਜਿਹਨੇ ਕਿ ਬੜਾ ਕੁਝ ਸੱਚ ਦੇ ਵਿੱਚ ਲਿਖਤਾ। ਜੇ ਕਿਤੇ ਅੱਜ ਜੱਟ ਹੁੰਦਾ ਤਾਂ ਪਤਾ ਨਹੀਂ ਇੱਥੇ ਕੀ ਕੁਛ ਹੋਣਾ। ਪੰਜਾਬ ਦੇ ਵਿੱਚ ਕਹਿੰਦੇ ਵੱਡੇ ਪੱਧਰ ਤੇ ਹਨਾ ਡਿਵੈਲਪਮੈਂਟ ਦੇ ਵਿੱਚ ਕੰਮ ਹੋਣੇ ਸੀਗੇ, ਵੱਡੀ ਸੋਚ ਸੀਗੀ। ਤੇ ਬਾਈ ਵੀ ਆਏ ਹੋਏ ਆ, ਦੇਖੋ ਆਪਣੇ ਬਾਈ। ਸਤਿ ਸ਼੍ਰੀ ਅਕਾਲ ਜੀ। ਬਾਈ, ਕਿਹੜੇ ਏਰੀਏ ਤੋਂ ਆਏ ਹੋਏ ਹੋ?
ਮੋਹਾਲੀ ਤੋਂ ਆਏ ਹੋਏ ਵੀਰੇ।
ਬਾਈ, ਸਪੈਸ਼ਲੀ ਆਏ ਹੋ ਤੁਸੀਂ?
ਹਾਂ, ਸਪੈਸ਼ਲ ਆਏ ਬਾਈ।
ਅੱਛਾ,
ਬਾਈ ਮੋਹਾਲੀ ਜ਼ੀਰਕਪੁਰ ਤੋਂ ਆਏ ਹੋਏ ਆ ਬਾਈ,
ਹਾਂਜੀ।
ਠੀਕ ਹੈ ਜੀ।
ਗਾਜੀਪੁਰ ਪਿੰਡ ਹੈ ਜੀ ਸਾਡਾ।
ਓਕੇ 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 ਓਕੇ, ਠੀਕ ਹੈ ਬਾਈ।
ਹਾਂਜੀ, ਤੇ ਸਪੈਸ਼ਲੀ ਸਪੈਸ਼ਲੀ ਇੱਥੇ, ਹਾਂ,
ਤੁਸੀਂ ਸਪੈਸ਼ਲੀ ਇੱਥੇ ਆਏ ਹੋ।
ਸਪੈਸ਼ਲ।
ਲੈ ਵੀ ਦੋਸਤੋ, ਬੜੀ ਦੂਰ ਤੋਂ ਬਾਈ ਆਏ ਹੋਏ ਨੇ ਤੇ ਬਾਈ ਦੀ ਸਮਾਧ ਤੇ ਮੱਥਾ ਟੇਕਣਾ। ਤੁਹਾਨੂੰ ਬਾਈ ਇੱਥੇ ਫੀਲ ਹੋਇਆ ਵੀ ਬਾਕੀ ਯਾਰ ਮੇਲਾ ਲੱਗਦਾ ਕਿਸੇ ਸਿੰਗਰ ਤੇ?
ਹੁੰਦਾ ਬਾਈ ਫਿਰ ਇੱਥੇ ਆ ਕੇ ਪਤਾ ਲੱਗਦਾ ਬਾਈ।
ਬਾਈ, ਅੱਜ ਤੱਕ ਕਿਸੇ ਨੇ ਦੇਖ ਤੁਸੀਂ ਦੇਖਿਆ ਵੀ ਕਿਸੇ ਸਮਾਧ ਤੇ ਮੇਲਾ ਲੱਗਦਾ ਹੋਇਆ? ਤਾਂ ਕਿੱਥੇ ਤੁਸੀਂ ਮਾਣ ਮਹਿਸੂਸ ਕਰਦੇ ਹੋ ਵੀ ਪੰਜਾਬ ਦਾ ਜੇ?
ਬਹੁਤ ਬਹੁਤ ਮਾਣ ਆ ਬਾਈ।
ਪੂਰਾ ਬਹੁਤ ਬਈ, ਬਹੁਤ ਬਹੁਤ।
ਲੈ ਵੀ ਦੋਸਤੋ, ਬਾਈਆਂ ਨੇ ਵੀ ਇਹ ਗੱਲ ਕਹੀ ਸੀ ਨਾ ਵੀ ਕਹਿੰਦੇ ਵੀ ਜੇ ਮੇਲਾ ਆਇਆ, ਬਾਈ ਮੋਹਾਲੀ ਤੋਂ ਆਏ ਹੋਏ ਆ ਤੇ ਬੜੀ ਦੂਰ ਤੋਂ ਚੱਲ ਕੇ ਆਏ ਹੋਏ ਆ, ਕਿਉਂਕਿ ਮੈਂ ਪਹਿਲਾਂ ਹੀ ਅਕਸਰ ਇਹ ਗੱਲ ਕਹਿਣਾ ਹੁੰਦਾ ਵੀ ਮੇਲਾ ਲੱਗਿਆ ਤਾਂ ਜੱਟ ਦੀ ਸਮਾਧ ਤੇ ਲੱਗਿਆ ਹੋਇਆ। ਤੇ ਆਪਾਂ ਆਪਦੇ ਪੇਜ ਤੇ ਵੀਡੀਓ ਸਾਂਝੀ ਕਰਨੀ ਆ Aman Mansa Wala ਤੇ, ਤੇ YouTube ਤੇ, Instagram ਤੇ, Facebook ਤੇ। ਲੈ ਜੀ, ਕਹਿੰਦੇ ਕੰਮ ਹੋਈ ਜਾਂਦਾ, ਚੱਲੀ ਜਾਂਦਾ ਜੀ ਜੋਰਾਂ ਤੇ, ਤੇ ਸਾਰੇ ਇੱਥੇ ਆਉਂਦੇ ਆ ਦੂਰੋਂ ਨੇੜੇ ਹੋਰ ਚੱਲ ਕੇ, ਜਿਵੇਂ ਬਾਈ ਹੋਰੀ ਮੋਹਾਲੀ ਹੋਰ ਤੋਂ ਆਏ ਹੋਏ ਨੇ। ਤੇ ਕਰਦਾ ਕਿਉਂਕਿ ਕਿਹੜੇ ਜੱਟ ਦੀਆਂ ਫੋਟੋਆਂ ਲਈ ਬੈਠੀ ਆ ਮਾਤਾ? ਸਿੱਧੂ ਮੂਸੇ ਵਾਲੇ ਦੀ। ਜੇ ਕਿਤੇ ਇਹਨਾਂ ਨੇ ਜਿਉਣਾ ਹੁੰ ਜਿਉਂਦਾ ਹੁੰਦਾ ਨਾ ਅੱਜ, ਪਤਾ ਨਹੀਂ ਪੰਜਾਬ ਕਿੰਨੀ ਤਰੱਕੀ ਦੇ ਰਾਹ ਤੇ ਤੇ ਕਿੰਨਾ ਕੁਛ ਪੰਜਾਬ ਦੀ ਦੇਣ ਸੀ, ਇਹ ਤਾਂ ਜੱਟ ਹੀ ਜਾਣਦਾ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਤੇ ਮਾਤਾ ਜੀ, ਤੁਸੀਂ ਹਰ ਰੋਜ਼ ਆਉਂਦੇ ਹੋ ਸੰਡੇ ਇੱਥੇ?
ਹਾਂ ਪੁੱਤ, ਸੰਡੇ ਆਉਂਦੇ।
ਇਹਨਾਂ ਨਾਲ ਵੇਚ ਕੇ ਗੁਜ਼ਾਰਾ ਹੋ ਜਾਂਦਾ ਤੁਹਾਡਾ?
ਹੋ ਜਾਂਦਾ, ਬਸ ਟਾਈਮ ਪਾਸ ਹੋ ਜਾਂਦਾ ਵਧੀਆ।
ਤੁਸੀਂ ਬਾਕੀ ਮੰਨਦੇ ਹੋ ਵੀ ਜੇ ਰੁਜ਼ਗਾਰ ਦਿੱਤਾ ਤਾਂ ਇਸ ਸਿੰਗਰ ਨੇ ਦਿੱਤਾ, ਇਹ ਗੱਲ ਹੈਗੀ ਆ?
ਹਾਂ। ਹਾਂਜੀ।
ਲੈ ਵੀ ਦੋਸਤੋ, ਕਹਿੰਦੇ ਬਾਈ ਦੀ ਸਮਾਧ ਤੇ ਨਾ ਕਹਿੰਦੇ ਮੇਲਾ ਲੱਗ ਜਾਂਦਾ। ਤੇ ਇੱਧਰ ਬਜ਼ੁਰਗ ਮਾਤਾ ਵੀ, ਬਜ਼ੁਰਗ ਮਾਤਾ ਵੀ ਤੇ ਜਿਹੜੇ ਆ ਬਜ਼ੁਰਗ ਬਾਪੂ ਨੇ, ਇਹਨਾਂ ਦੇ ਵੀ ਹੱਥਾਂ ਦੇ ਵਿੱਚ ਆ ਇੱਕ ਰੁਜ਼ਗਾਰ ਦਿੱਤਾ ਤਾਂ ਉਹ ਸਿੰਗਰ ਨੇ ਦਿੱਤਾ, ਜੱਟ ਸਿੱਧੂ ਮੂਸੇ ਵਾਲੇ ਨੇ, ਜੋ ਜੋ ਗਾਇਆ, ਜੋ ਲਿਖਿਆ, ਕਹਿੰਦੇ ਸਾਰਾ ਸੱਚ ਦੱਸਿਆ। ਇੱਧਰ ਵੀ ਮੇਰੇ ਬਾਪੂ ਜੀ ਬੈਠੇ ਨੇ ਇੱਧਰ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਠੀਕ ਆ।
ਆਏ ਸੰਡੇ ਹੋਣੇ ਜੀ ਇੱਥੇ ਤੁਸੀਂ?
ਆਏ ਸੰਡੇ ਨੂੰ।
ਤੇ ਇਹ ਸਿੱਧੂ ਦੀਆਂ ਤਸਵੀਰਾਂ ਵੇਚ ਕੇ ਰੁਜ਼ਗਾਰ ਚੱਲ ਪੈਂਦਾ ਜੀ ਤੁਹਾਡਾ?
ਚੱਲ ਪੈਂਦਾ, ਟਾਈਮ ਪਾਸ ਜਾ
ਟਾਈਮ ਪਾਸ ਹੋ ਜਾਂਦਾ ਵਧੀਆ ਜੀ। ਲੈ ਇਹਨੇ ਬਾਕੀ ਰੁਜ਼ਗਾਰ ਦਿੱਤਾ ਤੁਹਾਨੂੰ। ਜੇ ਅੱਜ ਇਹ ਜਿਉਂਦਾ ਹੁੰਦਾ ਤਾਂ ਬੜਾ ਕੁਛ ਦੇਣ ਸੀ ਨਾ, ਫੇਰ ਨਿਆਰਾ ਸੀ ਜੀ।
ਹਾਂਜੀ। ਫੇਰ ਸੀ ਨਜ਼ਾਰਾ ਤਾਂ ਭਰਾਵਾ।
ਸਹੀ ਗੱਲ ਆ ਜੀ, ਸਹੀ ਗੱਲ ਆ। ਤੇ ਉਹਨੇ ਨਹੀਂ ਦੇਖਣਾ ਜੀ, ਸਾਰੇ ਸਿੰਗਰਾਂ ਨੇ ਦੇਖ ਲੈਣਾ।
ਨਾ ਨਾ, ਜਮਾ ਸਾਰਾ।
ਲੈ ਵੀ ਦੋਸਤੋ, ਇਹ ਉਹ ਆ ਜੱਟ ਦੀ ਆਪਾਂ ਸਮਾਧ ਤੇ ਆ, ਜਿੱਥੇ ਬਹੁਤ ਸੋਹਣਾ ਪਾਰਕ ਵੀ ਬਣਿਆ ਹੋਇਆ ਜੀ ਤੇ ਜਿੱਥੇ ਬੜਾ ਕੁਝ ਸੇਲ ਹੁੰਦਾ। ਤੇ ਇੱਧਰ ਵੀ ਕਹਿੰਦੇ ਵੀ ਕੱਪਾਂ ਦੇ ਵਿੱਚ ਜਿੱਥੋਂ ਦੀ ਇੱਕ ਵੀ ਗੱਲ ਕਰੀਏ ਨਾ ਆਪਾਂ, ਤਾਂ ਕਹਿੰਦੇ ਅਹ ਸਿੱਧੂ ਮੂਸੇ ਵਾਲੇ ਦੇ ਸਮਾਧ ਤੇ ਜਿਹੜਾ ਕੁਝ ਵਿਕਦਾ ਕਰਦਾ ਜੀ, ਸਾਰਾ ਕੁਝ ਇੱਥੇ ਆ, ਕਿਉਂਕਿ ਮੇਲਾ ਲੱਗ ਜਾਂਦਾ ਇੱਥੇ, ਇਕੱਠ ਬਹੁਤ ਹੁੰਦਾ। ਕਿਸ ਚੀਜ਼ ਦਾ ਹੁੰਦਾ? ਕਹਿੰਦੇ ਸੰਡੇ ਨੂੰ ਨਾ ਬੜੀ ਦੂਰੋਂ ਦੂਰੋਂ ਆਏ ਹੋਏ ਆ, ਸਾਰੀ ਸੰਗਤਾਂ ਆਉਂਦੀਆਂ। ਆਪਾਂ ਸਾਰੀ ਜਾਣਕਾਰੀ ਦੇਵਾਂਗੇ।